ਉਚਾਰ। ਕਮਨ ਸ੍ਰਿਸ਼ਟੀ ਕੋ ਭ੍ਰਿਸ਼ਟ ਹੈ, ਕਹੋ ਸਕਲ ਵਿਸਥਾਰ।
ਕਵਨ ਰਿਸ਼ਟ ਕੋ ਪੁਸ਼ਟ ਹੈ? ਕਵਨ ਰਿਸ਼ਟ ਕੋ ਪੁਸ਼ਟ ਹੈ?
ਕੋ ਪੁਸ਼ਟ ਹੈ।
ਰਿਸ਼ਟ ਕੌਣ ਹੈ, ਪੁਸ਼ਟ ਕੌਣ ਹੈ? ਰਿਸ਼ਟ ਮਤਲਬ ਰੱਜਿਆ ਹੋਇਆ ਕੌਣ ਹੈ, ਜਿਹਨੂੰ ਅਸੀਂ ਕਹਿ ਦਈਏ ਰੱਜਿਆ ਹੋਇਆ।
ਰਿਸ਼ਟ ਪੁਸ਼ਟ।
ਹਾਂ, ਸੰਸਾਰ 'ਚ ਰੱਜਿਆ ਹੋਇਆ ਕਹਿੰਦੇ ਨੇ ਮਾਇਆਧਾਰੀ ਨੂੰ, ਵੀ ਉਹ ਤਾਂ ਵੀ ਰੱਜਿਆ ਹੋਇਆ, ਬਹੁਤੀ ਮਾਇਆ ਉਹਦੇ ਕੋਲ, ਕੋਈ ਘਾਟਾ ਨਹੀਂ ਹੈ। ਤੇ ਭਗਤੀ ਦੀ ਦੁਨੀਆ ਦੇ ਵਿੱਚ ਇਹ ਤਾਂ ਉਹਨੇ ਸੰਸਾਰੀਆਂ ਦੀ ਗੱਲ, ਭਗਤਾਂ ਦੀ ਦੁਨੀਆ ਵਿੱਚ Gurmat ਦੇ ਦ੍ਰਿਸ਼ਟੀਕੋਣ ਤੋਂ ਰੱਜਿਆ ਹੋਇਆ ਉਹ ਹੈ ਜਿਹਨੂੰ ਮਾਇਆ ਦੀ ਭੁੱਖ ਹੈ ਨਹੀਂ। ਬਹੁਤੀ ਮਾਇਆ ਵਾਲਾ ਨਹੀਂ ਰੱਜਿਆ ਹੁੰਦਾ, ਬਹੁਤੀ ਮਾਇਆ ਵਾਲੇ ਅੰਦਰ ਬਹੁਤੀ ਭੁੱਖ ਹੁੰਦੀ ਹੈ। ਜਿੰਨਾ ਬੜਾ ਹੋ ਜਾਂਦਾ ਬੱਚਾ, ਓਨੀ ਉਹਦੀ ਖੁਰਾਕ ਵੱਧ ਜਾਂਦੀ ਹੈ। ਛੋਟੇ ਦੀ ਖੁਰਾਕ ਥੋੜੀ ਹੁੰਦੀ ਹੈ, ਵੱਡਾ ਵੱਧ ਜਾਂਦਾ। ਜਾਂ ਜਿਵੇਂ ਆਦਮੀ ਵੱਧ ਜਾਂਦਾ, ਉਹਦੀਆਂ ਲੋੜਾਂ ਵੱਧ ਜਾਂਦੀਆਂ, ਮਾਇਆ ਵੀ ਜ਼ਿਆਦਾ ਚਾਹੀਦੀ ਉਹਨੂੰ। ਇਸ ਕਰਕੇ ਰੱਜਦਾ ਨਹੀਂ, ਮਾਇਆ ਨਾਲ ਕੋਈ ਰੱਜ ਜਾਵੇ ਹੋ ਹੀ ਨਹੀਂ ਸਕਦਾ। ਕਵਨ ਰਿਸ਼ਟ ਕੋ ਪੁਸ਼ਟ ਹੈ, ਇਸੇ ਕਰਕੇ ਕਿ ਸੰਸਾਰੀ ਦ੍ਰਿਸ਼ਟੀਕੋਣ ਤੋਂ ਜਵਾਬ ਹੋਰ ਹੋਣਗੇ, ਸਵਾਲ ਤਾਂ ਕੋਈ ਵੀ ਔਖਾ ਨਹੀਂ, ਪਰ ਦ੍ਰਿਸ਼ਟੀਕੋਣ ਸੰਸਾਰੀ ਹੈ ਲੋਕਾਂ ਦਾ ਤੇ ਨਿਰਾਕਾਰੀ ਹੈ ਦ੍ਰਿਸ਼ਟੀਕੋਣ, ਦੋਹਾਂ ਦੇ ਵਿੱਚ ਫਰਕ ਦੀ ਗੱਲ ਹੈ। Gurmat ਦੀ ਦ੍ਰਿਸ਼ਟੀ ਤੋਂ ਕੋ ਰੱਜਿਆ ਹੋਇਆ ਕੌਣ ਹੈ? ਜਿਹੜਾ ਆਨੰਦ ਹੈ, ਪੱਲੇ ਤੇ ਲਉ ਨਹੀਂ ਜਾਏ, ਪੱਲੇ ਉਹਦੇ ਮਾਇਆ ਸੰਸਾਰ ਦੀ ਦਾ ਨਹੀਂ ਰੌਲਾ, ਭੁੱਖ ਨਹੀਂ ਹੈ ਅੰਦਰ ਬਸ। ਜੇ ਮਾਇਆ ਦੀ ਭੁੱਖ ਨਹੀਂ ਨਾ ਹੈ, ਭੁੱਖ ਤਾਂ ਹੈ ਨਹੀਂ, ਲੋੜ ਵੀ ਹੈ ਨਹੀਂ ਮਾਇਆ ਦੀ। ਭੁੱਖ ਤਾਂ ਇੱਕ ਪਾਸੇ ਰਹੀ, ਲੋੜ ਵੀ ਹੈ ਨਹੀਂ। ਲੋੜ ਵੀ ਸੰਤੋਖ ਹੈ। ਲੋੜ ਲੱਗਦੀ ਹੈ ਮਰਦਾਨੇ ਨੂੰ, ਭੁੱਖ ਲੱਗਦੀ ਹੈ, ਲੋੜ ਲੱਗਦੀ ਹੈ। ਲੋੜ ਹੀ ਹੁੰਦੀ ਸੀ ਭੁੱਖ, ਜਿਹਨੂੰ ਆਪਾਂ ਕਹਿੰਦੇ। Nanak ਨੂੰ ਉਹ ਵੀ ਨਹੀਂ ਲੱਗਦੀ, ਉਹ ਵੀ ਬਰਦਾਸ਼ਤ ਕਰਦਾ। ਕੋਈ ਲਾਇਆ ਆ ਗਈ ਤਾਂ ਛਕ ਲਈ, ਨਹੀਂ ਸੀ। ਲੋੜ ਤੇ ਵੀ ਕਾਬੂ ਹੈ, ਭੁੱਖ ਤਾਂ ਇੱਕ ਪਾਸੇ ਰਹੀ, ਲੋੜ ਤੇ ਵੀ ਕਾਬੂ ਹੈ। ਜਾਂ ਲੋੜ ਤੇ ਕਾਬੂ ਹੈ ਫਿਰ ਸਤ ਸੰਤੋਖ ਹੈ, ਜਾਂ ਇਕੱਲੀ ਭੁੱਖ ਤੇ ਕਾਬੂ ਹੈ ਫਿਰ ਇਕੱਲਾ ਸੰਤੋਖ ਹੈ। ਜੇ ਇਕੱਲੀ ਭੁੱਖ ਤੇ ਕਾਬੂ ਹੈ ਫਿਰ ਇਕੱਲਾ ਸੰਤੋਖ ਹੈ ਸਿਰਫ। ਜਾਂ ਲੋੜ ਤੇ ਵੀ ਕਾਬੂ ਹੈ ਫਿਰ ਸਤ ਸੰਤੋਖ, ਸੰਤੋਖ ਔਰ ਸਤ ਸੰਤੋਖ ਦੇ ਵਿੱਚ ਫਰਕ ਹੈ। ਲੋੜ ਵੀ ਹੈ, ਕੋਈ ਗੱਲ ਨਹੀਂ। ਦਰਖਤ ਨੇ ਖੜੇ ਨੇ, ਲੋੜ ਹੁੰਦੀ ਹੈ, ਪੱਤੇ ਮੁਰਝਾ ਜਾਂਦੇ ਨੇ ਫਸਲਾਂ ਦੇ, ਕਾਬੂ ਖੜੇ ਨੇ, ਦਊਗਾ ਆਪੇ ਦਊਗਾ, ਸੁਕਾ ਦੇਵੇ ਚਾਹੇ ਮੀਂਹ ਪਾ ਦੇਵੇ, ਲੋੜ ਤੇ ਵੀ ਕਾਬੂ ਹੈ। ਹਾਂਜੀ,
ਕਮਨ ਰਿਸ਼ਟ ਕੋ ਪੁਸ਼ਟ ਹੈ।
ਇਸ ਕਰਕੇ ਕਿਹਾ ਰੁੱਖਾਂ ਦੀ ਜਰਾਂਦ, ਖੜੇ ਨੇ ਰੁੱਖ, ਸੁੱਕ ਜਾਣ ਚਾਹੇ ਉੱਡ ਉੱਡ, ਉਹ ਨਹੀਂ ਜਾ ਸਕਦੇ ਕਿਤੇ। ਜਿਹੜਾ ਸਤ ਸੰਤੋਖ ਦੇ ਨਾਲ ਮਨ ਐ ਵੱਜਾ ਹੁੰਦਾ ਜਿਵੇਂ ਰੁੱਖ ਵੱਜਾ ਹੁੰਦਾ ਜ਼ਮੀਨ ਨਾਲ, ਮਨ ਐਦਾਂ ਵੱਜਾ ਹੁੰਦਾ ਜਿਵੇਂ ਰੁੱਖ ਜ਼ਮੀਨ ਨਾਲ ਵੱਜਾ ਹੁੰਦਾ, ਹਿੱਲੇ ਨਹੀਂ ਸਕਦਾ। ਗਿਆਨ ਕਾ ਵੱਧਾ
ਮਨ ਰਹੇ।
ਕਮਨ ਰਿਸ਼ਟ ਕੋ ਪੁਸ਼ਟ ਹੈ, ਕਹਾਂ ਸ੍ਰਿਸ਼ਟੀ ਕੋ ਚਾਰ।
ਕਹਾ ਸ੍ਰਿਸ਼ਟੀ ਕੋ ਚਾਰ, ਸ੍ਰਿਸ਼ਟੀ ਦਾ ਜਿਹੜਾ ਹੈ, ਸ੍ਰਿਸ਼ਟੀ ਦੇ ਵਿੱਚ ਆਚਰਣ ਕੀ ਹੋਣਾ ਚਾਹੀਦਾ ਸਾਡਾ, ਜਿਹੜਾ ਸ੍ਰਿਸ਼ਟੀ ਵਿੱਚ ਆ ਕੇ ਕਰਨਾ ਕੀ ਹੈ ਅਸੀਂ, ਜਿਹੜੀ ਸਾਡਾ ਸ੍ਰਿਸ਼ਟੀ 'ਚ ਕੀ ਕਰਨਾ ਹੈ, ਆਚਾਰ ਕੀ ਹੈ, ਆਚਰਣ ਕੀ ਹੋਣਾ ਚਾਹੀਦਾ। ਚਾਰ ਦਾ ਮਤਲਬ ਆਚਰਣ ਹੁੰਦਾ ਸਾਡਾ, ਕੀ ਕਰਨਾ ਅਸੀਂ ਸ੍ਰਿਸ਼ਟੀ 'ਚ ਆ ਕੇ, ਸਮਝੇ ਨਹੀਂ? ਕੀ ਕੰਮ ਹੈ ਸਾਡਾ ਸ੍ਰਿਸ਼ਟੀ ਆਉਣ ਦੇ, ਕੀ ਕਾਰਨ ਹੈ ਸਾਡਾ? ਜਿਵੇਂ ਹੈ ਨਾ ਪੁਰਾਣੀ ਤੋਂ ਆਇਓ ਲਾਹਾ ਲੈਣ, ਜਵਾਬ ਹੈ ਇਸ ਗੱਲ ਦਾ। ਲਾਹਾ ਨਹੀਂ ਲੈ ਰਿਹਾ, ਲੱਗਿਆ ਕਿਤ ਕੋ ਫਕੜੇ, ਕੁਫਰ ਦੇ ਝੂਠੇ ਕੰਮਾਂ 'ਚ ਲੱਗਿਆ ਹੋਇਆ। ਕੋ ਫਕੜੇ ਹੁੰਦਾ ਝੂਠੇ ਕੰਮਾਂ 'ਚ, ਕੁਫਰ ਹੁੰਦਾ ਝੂਠ, ਕੋ ਫਕੜੇ ਫਜ਼ੂਲ ਕੰਮਾਂ 'ਚ ਲੱਗਿਆ ਹੋਇਆ ਜਿਹੜੇ ਤੇਰੇ ਕਿਸੇ ਕੰਮ ਨਹੀਂ, ਝੂਠੀ ਮਾਇਆ ਪਿੱਛੇ ਲੱਗਿਆ ਹੈ। ਸਭ ਮੁੱਕਦੀ ਚੱਲੀ ਰਹਿਣ, ਜ਼ਿੰਦਗੀ ਚੱਲੀ ਜਾ ਰਹੀ ਹੈ। ਇਹ ਦੱਸਿਆ ਸ੍ਰਿਸ਼ਟੀ ਕੀ ਕਰਨਾ ਹੈ, ਇਹਦਾ ਜਵਾਬ ਹੈ ਉੱਥੇ। ਐਵੇਂ ਸਾਰੇ ਜਵਾਬ ਹੈਗੇ ਸਾਡੇ ਕੋਲ, ਪਰ ਜਿਹਨੇ ਸਮਝੀ ਹੋਈ ਹੈ ਬਾਣੀ ਉਹ ਜਵਾਬ ਦੇ ਦੂ, ਨਹੀਂ ਤਾਂ ਨਹੀਂ ਦਿੰਦਾ। ਹਾਂਜੀ,
ਕਮਨ ਸ੍ਰਿਸ਼ਟੀ ਕੋ ਭ੍ਰਿਸ਼ਟ ਹੈ, ਕਹੋ ਸਕਲ ਵਿਸਥਾਰ।
ਕਵਨ ਤ੍ਰਿਸ਼ਟ ਕੋ ਭ੍ਰਿਸ਼ਟ ਹੈ, ਸ੍ਰਿਸ਼ਟੀ ਕੋ ਭ੍ਰਿਸ਼ਟ ਹੈ।
ਕਮਨ ਸ੍ਰਿਸ਼ਟੀ ਕੋ ਭ੍ਰਿਸ਼ਟ ਹੈ,
ਅੱਛਾ,
ਕਹੋ ਸਕਲ ਵਿਸਥਾਰ।
ਸ੍ਰਿਸ਼ਟੀ ਦੇ ਵਿੱਚ ਭ੍ਰਿਸ਼ਟ ਕੌਣ ਹੈ? ਸ੍ਰਿਸ਼ਟੀ ਨੂੰ ਭ੍ਰਿਸ਼ਟ ਕਰਨ ਵਾਲਾ ਜਿਹੜੇ ਨੇ ਨਾ, ਸ੍ਰਿਸ਼ਟੀ ਕੋ ਭ੍ਰਿਸ਼ਟ ਕਰਨ ਵਾਲੇ ਕੌਣ ਨੇ? ਸ੍ਰਿਸ਼ਟੀ ਭ੍ਰਿਸ਼ਟ ਕਿਉਂ ਹੋ ਜਾਂਦੀ ਹੈ?
ਕਹੋ ਸਕਲ ਵਿਸਥਾਰ।
ਸ੍ਰਿਸ਼ਟੀ ਭ੍ਰਿਸ਼ਟ ਹੋ ਜਾਂਦੀ ਹੈ ਨਾ। ਭ੍ਰਿਸ਼ਟ ਰਾਜਾ ਹੋਵੇ ਤਾਂ ਪ੍ਰਜਾ ਭ੍ਰਿਸ਼ਟ ਹੋ ਜਾਂਦੀ ਹੈ। ਯਥਾ ਰਾਜਾ ਤਥਾ ਪ੍ਰਜਾ।
ਕਹੋ ਸਗਲ ਵਿਸਤਾਰ, ਸਾਰਾ ਵਿਸਤਾਰ ਨਾਲੇ ਗੱਲ ਦੱਸੋ ਮੈਨੂੰ, ਸਮਝਾਓ।
ਦੋਹਰਾ। ਕਹਾ ਭਰਮ ਕੋ ਕਰਮ ਹੈ, ਕਹਾ ਭਰਮ ਕੋ ਨਾਸ।
ਕਹਾ ਭਰਮ ਕੋ ਕਰਮ ਹੈ,
ਕਹਾ ਭਰਮ ਕੋ ਨਾਸ।
ਉਹ ਕਿਹੜਾ ਕੰਮ ਹੈ ਜਿਹਦੇ ਨਾਲ ਭਰਮ ਵੱਧਦਾ? ਐਸੇ ਕਰਮ ਕੈਸੇ ਕਿਹੜੇ ਨੇ ਜਿਨ੍ਹਾਂ ਨਾਲ ਭਰਮ ਵੱਧਦਾ? ਕਹਾ ਭਰਮ ਕੋ ਨਾਸ, ਔਰ ਭਰਮ ਦਾ ਨਾਸ ਫਿਰ ਕਿੱਥੇ ਜਾ ਕੇ ਹੁੰਦਾ? ਜੇ ਹਰ ਕੰਮ ਕਰਨ ਨਾਲ ਭਰਮ, ਦੇਖੋ ਕਰਮ ਕੋ ਭਰਮ ਹੈ,
ਕਹਾ ਕਰਮ ਕੋ ਭਰਮ ਹੈ।
ਕਰਮ ਦੇ ਨਾਲ ਭਰਮ ਲੱਗਿਆ ਹੋਇਆ। ਕਰਮ ਭਰਮ ਤੋਂ ਹੀ ਪੈਦਾ ਹੁੰਦਾ। ਕਰਮ ਕੀ ਹੈ? ਕਰਮ ਖਿਆਲ ਹੈ ਨਾ, ਖਿਆਲ ਹੈ ਕਰਮ। ਆ ਐ ਕਰ ਲਈਏ ਐ ਹੋ ਜੂ। ਕਹਾ ਭਰਮ ਕੋ ਨਾਸ, ਔਰ ਭਰਮ ਦਾ ਨਾਸ ਕਿੱਥੇ ਜਾ ਕੇ ਹੁੰਦਾ? ਭਰਮ ਦਾ ਨਾਸ ਕਿਵੇਂ ਹੁੰਦਾ? ਭਰਮ ਕਿਵੇਂ ਭਰਮ ਪੈਦਾ ਹੁੰਦਾ, ਕਿਵੇਂ ਭਰਮ ਦਾ ਨਾਸ ਹੁੰਦਾ, ਮਤਲਬ ਇਹ ਹੈ।
ਕਹਾ ਚਿੱਤਨ ਕੀ ਚੇਸ਼ਟਾ, ਕਹਾ ਅਚੇਤ ਪ੍ਰਕਾਸ਼।
ਚਿੱਤਨ ਕੀ ਚੇਸ਼ਟਾ, ਚਿੱਤਾਂ ਦੇ ਵਿੱਚ ਚੇਸ਼ਟਾ ਜਿਹੜੀ ਪੈਦਾ ਹੁੰਦੀ ਹੈ, ਚਿੱਤਾਂ ਦੇ ਵਿੱਚ ਜਿਹੜਾ ਮਾਇਆ ਦੇ ਰਸਾਂ ਕੋਸਾਂ ਦੀ ਜਿਹੜੀ ਇੱਛਾ ਪੈਦਾ ਹੁੰਦੀ ਹੈ, ਚੇਸ਼ਟਾ ਇੱਛਾ ਹੀ ਹੈ। ਚਿੱਤਾਂ ਦੀ ਇੱਛਾ ਕੀ ਚੀਜ਼ ਹੈ? ਕੀ ਚੀਜ਼ ਹੈ ਇੱਛਾ ਹੈ? ਚਿੱਤਨ ਕੀ ਚੇਸ਼ਟਾ ਕੀ ਹੈ
ਕਹਾ ਅਚੇਤ ਪ੍ਰਕਾਸ਼।
ਔਰ ਕਿੱਥੇ ਜਾ ਕੇ ਅਚੇਤ ਹੋ ਜਾਂਦਾ ਹੈ? ਪ੍ਰਕਾਸ਼ ਰਹਿ ਜਾਂਦਾ, ਜਾਂ ਅਚੇਤ ਹੈ ਫਿਰ ਪ੍ਰਕਾਸ਼ ਰਹਿ ਜਾਂਦਾ। ਅਚੇਤ ਪ੍ਰਕਾਸ਼ ਕੀ ਹੈ? ਸੁੰਨ ਸਮਾਧ। ਅਚੇਤ ਪ੍ਰਕਾਸ਼ ਹੈ ਸੁੰਨ ਸਮਾਧ, ਅਚੇਤ ਪ੍ਰਕਾਸ਼। ਜਦੋਂ ਨਿਊਟਰਲ ਹੋ ਜਾਂਦਾ ਗੇਰ ਇਹਦਾ, ਮਨ ਮਰ ਜਾਂਦਾ ਹੈ ਕਹਿ ਲੋ, ਉਹ ਅਚੇਤ ਪ੍ਰਕਾਸ਼ ਹੈ। ਚੇਤ ਦਾ ਕੁਝ ਨਹੀਂ ਫਿਰ, ਚੇਤ ਦਾ ਨਹੀਂ ਕੁਝ ਵੀ, ਸਟਿਲ ਹੈ, ਖੜਾ ਹੈ, ਫਿਰ ਪਹੁੰਚ ਗਿਆ, ਖੜਾ ਹੈ ਉੱਥੇ। ਜਿੱਥੇ ਜਾ ਕੇ ਸਮੁੰਦਰ 'ਚ ਪਾਣੀ ਮਿਲ ਜਾਂਦਾ ਨਾ ਦਰਿਆ, ਉੱਥੇ ਦਰਿਆ ਫਿਰ ਚੱਲਦਾ ਨਹੀਂ ਹੁੰਦਾ। ਚੱਲਦਾ ਉੱਥੇ ਤੱਕ ਹੈ ਜਿੱਥੇ ਤੱਕ ਉਹ ਮਤਲਬ ਹੈ ਉਹਦੇ 'ਚ ਕਮੀ ਹੈ, ਉਹ ਉੱਚਾ ਤੇ ਦੂਜਾ ਪਾਣੀ ਨਹੀਂ ਮਿਲਦਾ। ਜਿੰਨਾ ਚਿਰ ਹੰਕਾਰ ਬਾਕੀ ਬਚਿਆ ਹੋਇਆ ਓਨਾ ਚਿਰ ਚੱਲਦਾ ਮਨ, ਜਾਂ ਹੰਕਾਰ ਨਹੀਂ ਰਹਿੰਦਾ ਨਾ ਬਰਾਬਰ ਹੋ ਜਾਂਦਾ, ਫਿਰ ਨਹੀਂ ਚੱਲਦਾ। ਸਮੁੰਦਰ ਨੀਵਾਂ ਹੁੰਦਾ, ਦਰਿਆ ਤਾਂ ਚੱਲਦਾ, ਪਾਣੀ ਤਾਂ ਵਗਦਾ। ਆਪਣੇ ਮੂਲ ਨਾਲੋਂ ਮਨ ਉੱਚਾ ਹੁੰਦਾ ਤਾਂ ਚੱਲਦਾ।
ਜਦ ਮੂਲ ਦੇ ਸਮ ਬਰਾਬਰ ਆ ਜਾਂਦਾ ਨਾ, ਸਮ ਆ ਜਾਂਦਾ, ਸਮ ਬਰਾਬਰ ਨੂੰ ਕਹਿੰਦੇ ਨੇ। ਸਮ ਸਮਝ ਗਿਆ ਹੁਣ ਕੀ ਹੁੰਦਾ? ਬਰਾਬਰ ਹੁੰਦਾ। ਜਦ ਦੋਵੇਂ ਲੈਵਲ ਬਰਾਬਰ ਹੋ ਗਏ ਪਾਣੀ ਦੇ, ਫਿਰ ਪਾਣੀ ਰੁਕ ਜਾਂਦਾ। ਜਿੰਨਾ ਚਿਰ ਮਨ